ਉਧਰ ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਜਾਨੋਂ ਮਾਰਨ ਦੀ ਧਮਕੀ ਦੇਣ ਦੇ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ। 14 ਸਾਲਾ ਇੱਕ ਜਵਾਕ ਨੇ ਇਹ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ। ਜੀ ਹਾਂ, ਰਾਜਸਥਾਨ ਦੇ ਜੋਧਪੁਰ ਤੋਂ 14 ਸਾਲਾ ਬੱਚੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਨਾਬਾਲਗ ਮੁਲਜ਼ਮ ਤੋਂ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਹੈ। ਸਾਈਬਰ ਸੈੱਲ ਦੀ ਮਦਦ ਦੇ ਨਾਲ ਇਸ ਬੱਚੇ ਨੂੰ ਕਾਬੂ ਕੀਤਾ ਗਿਆ ਹੈ। ਦੱਸ ਦਈਏ ਕਿ ਈਮੇਲ ਭੇਜ ਕੇ ਇਹ ਧਮਕੀ ਦਿੱਤੀ ਗਈ ਸੀ। 18, 24, 26 ਅਤੇ 27 ਫਰਵਰੀ ਨੂੰ ਇਹ ਈਮੇਲਾਂ ਭੇਜੀਆਂ ਗਈਆਂ ਧਮਕੀ ਭਰੀਆਂ। ਮੂਸੇਵਾਲਾ ਦੇ ਮਾਪਿਆਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ। ਪਰ ਇੱਕ 14 ਸਾਲਾ ਮਾਸੂਮ ਬੱਚਾ ਕੀ ਵਾਕਈ 'ਚ ਐਡੀ ਵੱਡੀ ਕਾਰਵਾਈ ਕਰ ਸਕਦਾ ਹੈ? ਕੀ ਵਾਕਈ 'ਚ ਉਹ ਜਾਨੋਂ ਮਾਰਨ ਦੀ ਧਮਕੀ ਦੇ ਸਕਦਾ ਹੈ? ਆਪਣੇ ਆਪ ਦੇ ਵਿੱਚ ਵੱਡਾ ਵਿਸ਼ਾ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਸਾਈਬਰ ਸੈੱਲ ਦੀ ਪੁਖਤਾ ਜਾਣਕਾਰੀ ਦੇ ਆਧਾਰ ਤੇ ਹੀ ਇਹ ਗ੍ਰਿਫਤਾਰੀ ਕੀਤੀ ਗਈ ਹੈ। ਨਾਲ ਹੀ ਪੁਲਿਸ ਦਾ ਕਹਿਣਾ ਹੈ ਕਿ ਗੋਲਡੀ ਬਰਾੜ ਸਣੇ ਬਾਕੀ ਮੁਲਜ਼ਮਾਂ ਨੂੰ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਵੀ ਜਾਰੀ ਹਨ। ਸਿੱਧੂ ਦੀ ਸੁਰੱਖਿਆ ਘਟਾਉਣ ਦੀ ਜਾਣਕਾਰੀ ਜਨਤਕ ਕਰਨ ਵਾਲੇ ਤੇ ਵੀ ਕਾਰਵਾਈ ਹੋਵੇਗੀ। ਅੱਜ ਪੁਲਿਸ ਨੇ ਇਹ ਵੀ ਇੱਕ ਵੱਡਾ ਭਰੋਸਾ ਦਿੱਤਾ ਹੈ।
Balkaur Singh ਨੇ, ਜਿਹੜੇ ਮੂਸੇ ਪਿੰਡ ਦੇ ਰਹਿਣ ਵਾਲੇ ਨੇ, ਲੇਟ ਸ਼ੁਭਦੀਪ ਮੂਸੇਵਾਲੇ ਦੇ ਫਾਦਰ ਨੇ, ਇਹਨਾਂ ਨੂੰ ਧਮਕੀਆਂ ਆਈਆਂ ਸੀ। ਤਿੰਨ ਈਮੇਲਸ ਆਈਆਂ ਸੀ ਇਹਨਾਂ ਨੂੰ। ਇੱਕ 18 ਫਰਵਰੀ ਨੂੰ ਆਈ ਹੈ, 24 ਫਰਵਰੀ ਨੂੰ ਆਈ ਹੈ ਤੇ 26 ਫਰਵਰੀ ਨੂੰ ਆਈ ਹੈ, ਤੇ ਉਸ ਤੋਂ ਬਾਅਦ ਇੱਕ ਸਬਸੀਕੁਐਂਟਲੀ 27 ਫਰਵਰੀ ਨੂੰ ਇੱਕ ਹੋਰ ਮੇਲ ਆਈ ਸੀ। ਸੋ ਇਹਨਾਂ ਈਮੇਲਸ ਦਾ ਕੋਗਨੀਜ਼ੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ ਸੀ ਸਦਰ ਥਾਣੇ ਵਿੱਚ। ਇਸ FIR ਨੂੰ 384 506 ਵਿੱਚ 44 ਨੰਬਰ FIR ਦਰਜ ਕੀਤੀ ਗਈ ਸੀ। ਇਹਦੀ ਤਫਤੀਸ਼ ਲਈ ਟੀਮ ਬਣਾਈ ਗਈ ਸੀ ਸਦਰ ਮਾਨਸਾ ਦੀ, CIA ਦੀ ਅਤੇ ਸਾਈਬਰ ਸੈੱਲ ਦੀ। ਸਾਈਬਰ ਸੈੱਲ ਦੀ ਜਿਹੜੀਆਂ ਇਨਪੁਟ ਸੀ, ਉਹਦੇ ਮਦਦ ਨਾਲ ਇੱਕ ਜਿਹੜਾ ਇਹਦੇ ਚ ਬੱਚਾ ਸੀਗਾ 14 ਸਾਲ ਦਾ, ਉਹਨੂੰ ਅਸੀਂ ਟਰੇਸ ਕੀਤਾ ਕਿ ਜਿਹਨੇ ਮੇਲਸ ਭੇਜੀਆਂ ਸੀ। ਉਹਦੀ ਈਮੇਲਸ ਤੋਂ ਹੀ ਇਹ ਗਈਆਂ ਨੇ, ਉਹਨੇ ਹੀ ਈਮੇਲਸ ਭੇਜੀਆਂ ਸੀ। ਉਹਨੂੰ ਅਸੀਂ ਸ਼ਾਮਲ ਤਫਤੀਸ਼ ਕਰ ਲਿਆ, ਜੁਆਇਨ ਕਰ ਲਿਆ ਇਨਵੈਸਟੀਗੇਸ਼ਨ। ਜੁਵੀਨਾਈਲ ਕੋਰਟ 'ਚ ਉਹਨੂੰ ਪੇਸ਼ ਕਰਾਂਗੇ ਤੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਸਾਰੀ ਗੱਲ ਸਾਹਮਣੇ ਆਊਗੀ ਕਿ ਇਹਨੇ ਕਿਉਂ ਕੀਤਾ। ਬਟ ਹਜੇ ਤੱਕ ਜਿਹੜੀ ਸਾਡੀ ਤਫਤੀਸ਼ ਹੋਈ, ਉਸ ਤਫਤੀਸ਼ ਵਿੱਚ ਇਹ ਬਹੁਤ ਕਲੀਅਰ ਹੈ ਕਿ ਇਹਦਾ ਕਿਸੇ ਵੀ ਗੈਂਗਸਟਰ ਨਾਲ ਕੋਈ ਇਨ ਟੱਚ ਨਹੀਂ ਸੀ, ਕਿਸੇ ਗੈਂਗਸਟਰ ਨਾਲ ਕੋਈ ਐਸੋਸੀਏਸ਼ਨ ਨਹੀਂ ਸੀ। 10ਵੀਂ 'ਚ ਪੜ੍ਹਦਾ ਹੈ। ਸਿਰਫ ਇਹਨੇ ਮੇਲ ਕਰਤੀ ਉਹਨਾਂ ਨੂੰ ਧਮਕਾਉਣ ਵਾਸਤੇ। ਉਹਦਾ ਕਾਰਨ ਕੀ ਹੈ, ਉਹ ਇਨਵੈਸਟੀਗੇਸ਼ਨ 'ਚ ਸਾਹਮਣੇ ਆਊਗਾ। ਜਿਹਦਾ ਜਿੰਨਾ ਰੋਲ ਹੋਏਗਾ, ਉਹਦਾ ਉਨੀ ਜ਼ਰੂਰ ਉਹਦੇ 'ਤੇ ਕਾਰਵਾਈ ਹੋਊਗੀ। ਜਿਹੜੇ ਵੀ ਬੰਦਿਆਂ 'ਤੇ ਇਹਨਾਂ ਨੇ ਸ਼ੱਕ ਜ਼ਾਹਰ ਕੀਤਾ, ਉਹ ਸਾਰਿਆਂ ਨੂੰ ਸ਼ਾਮਲ ਤਫਤੀਸ਼ ਵੀ ਕੀਤਾ ਗਿਆ, ਪੁੱਛਗਿੱਛ ਵੀ ਕੀਤੀ ਗਈ ਹੈ, ਤੁਹਾਡੇ ਸਾਹਮਣੇ। ਬੱਬੂ ਮਾਨ ਨੂੰ ਵੀ ਬੁਲਾਇਆ ਗਿਆ, ਅਜੇਪਾਲ ਮਿੱਡੂਖੇੜਾ ਨੂੰ ਵੀ ਬੁਲਾਇਆ ਗਿਆ, ਇੱਥੋਂ ਮਨਕੀਰਤ ਔਲਖ ਨੂੰ ਵੀ ਬੁਲਾਇਆ ਗਿਆ, ਇੱਕ ਸਰਬ ਨਿਸ਼ਾਨ ਸੀ, ਉਹਨੂੰ ਬੁਲਾਇਆ ਗਿਆ, ਉਸ ਤੋਂ ਬਾਅਦ ਪ੍ਰੇਮ ਢਿੱਲੋਂ ਨੂੰ ਬੁਲਾਇਆ ਗਿਆ। ਹੋਰ ਵੀ ਬੜੇ ਲੋਕ ਨੇ ਜਿਨ੍ਹਾਂ ਦਾ ਇਹਨਾਂ ਨੇ ਜ਼ਾਹਰ ਕੀਤਾ ਸੀ ਕਿ ਇਹਨਾਂ ਦੀ ਇਨਵੋਲਵਮੈਂਟ ਹੋ ਸਕਦੀ। ਉਹਨਾਂ ਸਾਰਿਆਂ ਨੂੰ ਅਸੀਂ ਬੁਲਾ ਕੇ ਉਹਨਾਂ ਦੀ ਪੁੱਛਗਿੱਛ ਕੀਤੀ।
ਉਹਨਾਂ ਦਾ ਕੋਈ ਲਿੰਕ ਨਜ਼ਰ ਆਇਆ ਜੀ ਇਨਵੈਸਟੀਗੇਸ਼ਨ ਹੁਣ ਤੱਕ?
ਇਨਵੈਸਟੀਗੇਸ਼ਨ ਦੇਖੋ ਆਨਗੋਇੰਗ ਪ੍ਰੋਸੈਸ ਹੈ। ਅਸੀਂ ਇਹ ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜਾ ਵੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਆ ਰਹੀ ਹੈ, ਉਸ ਇਨਫੋਰਮੇਸ਼ਨ ਨੂੰ ਆਪਾਂ ਵੈਰੀਫਾਈ ਵੀ ਕਰ ਰਹੇ ਹਾਂ, ਪੁੱਛਗਿੱਛ ਵੀ ਕਰ ਰਹੇ ਹਾਂ, ਟੈਕਨੀਕਲ ਏਡਸ ਵੀ ਆਪਾਂ ਯੂਜ਼ ਕਰ ਰਹੇ ਹਾਂ ਤੇ ਅੱਗੇ ਵੀ ਯੂਜ਼ ਕਰਾਂਗੇ। ਇਹੋ ਜਿਹਾ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹਦੀ ਇਨਵੈਸਟੀਗੇਸ਼ਨ ਅਸੀਂ ਖਤਮ ਕਰਤੀ। ਸੋ ਇਨਵੈਸਟੀਗੇਸ਼ਨ ਆਨਗੋਇੰਗ ਪ੍ਰੋਸੈਸ ਹੈ, ਜਿਹਦਾ ਜਿੰਨਾ ਰੋਲ ਆਊਗਾ ਉਹਦੇ 'ਤੇ ਕਾਰਵਾਈ।
ਰੁਕਾਂਗੇ ਇੱਥੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਦੇ ਉਸ ਪਾਰ ਕੁਝ ਹੋਰ ਖਾਸ ਖਬਰਾਂ।